ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ ਸਰਕਾਰ ਵੱਲੋਂ ਮੈਕਸੀਕੋ ਦੇ ਬਾਰਡਰ ਤੇ ਕੰਧ ਖੜ੍ਹੀ ਕਰਨ ਦਾ ਪਹਿਲਾ ਠੇਕਾ ਦਿੱਤਾ ਅਤੇ ਟੈਕਸਸ ਅਤੇ ਹਾਡਾ ਲਾਗੋ ਕਾਉਂਟੀ ਵਿੱਚ ਸੱਤ ਕਰੋੜ ਲਾਗਤ ਦੀ ਨਾਲ ਸੱਤ ਮੀਲ ਲੰਮੀ ਕੰਧ ਉਸਾਰੀ ਜਾਵੇਗੀ ਤੇ ਰਿਓ ਗ੍ਰੈਂਡ ਵੈਲੀ ਇਸੇ ਇਲਾਕੇ ਵਿੱਚ ਪੈਂਦੀ ਹੈ, ਜਿੱਥੇ ਵੱਡੇ ਪੱਧਰ ਤੇ ਗੈਰ ਕਾਨੂੰਨੀ ਪ੍ਰਵਾਸ ਹੁੰਦਾ ਆਇਆ। ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਵਿਭਾਗ ਵੱਲੋਂ ਫਿਲਹਾਲ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਗਿਆ ਕਿ ਕੰਧ ਖੜ੍ਹੀ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ। ਉਧਰ ਅਮਰੀਕਾ ਦੇ ਉੱਤੇ ਉੱਤਰੀ ਬਾਰਡਰ ਤੇ ਆਵਾਜਾਈ ਦਾ ਪੱਧਰ ਕਰੋਨਾ ਮਹਾਮਾਰੀ ਵਰਗੋਂ ਮਗਰੋਂ ਪਹਿਲੀ ਵਾਰ ਇੰਨੇ ਹੇਠਲੇ ਪੱਧਰ ਤੇ ਆਇਆ। ਸੀ ਬੀ ਸੀ ਦੀ ਰਿਪੋਰਟ ਦੇ ਮੁਤਾਬਕ ਫਰਵਰੀ ਮਹੀਨੇ ਦੌਰਾਨ Canada ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਬਾਈ ਲੱਖ ਤੇਈ ਹਜ਼ਾਰ ਦਰਜ ਕੀਤੀ ਗਈ ਹੈ, ਜਦਕਿ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਇਹ ਅੰਕੜਾ ਛੱਬੀ ਲੱਖ ਛਿਆਨਵੇਂ ਹਜ਼ਾਰ ਦਰਜ ਕੀਤਾ ਗਿਆ ਸੀ। Trump ਵੱਲੋਂ ਛੇੜੀ ਗਈ ਕਾਰੋਬਾਰੀ ਜੰਗ ਕੌਮਾਂਤਰੀ ਸਰਹੱਦ ਤੇ ਆਵਾਜਾਈ ਵਿੱਚ ਕਮੀ ਦਾ ਸਭ ਤੋਂ ਵੱਡਾ ਕਾਰਨ ਦੱਸੀ ਜਾ ਰਹੀ ਹੈ। Trump ਲਗਾਤਾਰ Canada ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਦੱਸਦੇ ਨੇ, ਜਿਸ ਦਾ ਕੈਨੇਡੀਅਨਸ ਨੂੰ ਬਹੁਤ ਜ਼ਿਆਦਾ ਗੁੱਸਾ ਹੈ। ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅੰਕੜੇ ਦੇ ਮੁਤਾਬਕ ਅਕਤੂਬਰ, ਨਵੰਬਰ, ਦਸੰਬਰ ਅਤੇ ਜਨਵਰੀ ਮਹੀਨਿਆਂ ਦੌਰਾਨ Canada ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਨਹੀਂ ਘਟੀ, ਪਰ ਫਰਵਰੀ ਵਿੱਚ ਹੋਈ ਵੱਡੀ ਕਟੌਤੀ ਨੇ ਅਮਰੀਕਾ ਦੇ ਸਰਹੱਦੀ ਕਸਬਿਆਂ ਅਤੇ ਸ਼ਹਿਰਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਵਾਸ਼ਿੰਗਟਨ ਸੂਬੇ ਦੇ ਬਲੇਨ ਕਸਬੇ ਦੇ ਨਾਲ ਸੰਬੰਧਿਤ ਇਮੀਗ੍ਰੇਸ਼ਨ ਵਕੀਲ ਸਲੈਨ ਨੇ ਕਿਹਾ ਹੈ ਕਿ ਕਰੋਨਾ ਵਰਗੇ ਹਾਲਾਤ ਮੁੜ ਬਣਦੇ ਨਜ਼ਰ ਆ ਰਹੇ ਨੇ। Trump ਦੀਆਂ ਗੈਰ ਜਵਾਬ ਟਿੱਪਣੀਆਂ ਕਰਕੇ ਲੋਕ ਇੱਧਰ ਆਉਣ ਤੋਂ ਟਾਲਾ ਵੱਟ ਰਹੇ ਨੇ। ਉਹਨਾਂ ਨੇ ਕਿਹਾ ਕਿ ਅਮਰੀਕਾ ਵਿੱਚ ਬਣੀ ਸ਼ਰਾਬ ਉੱਤੇ ਹੀ Canada ਵਿੱਚ ਪਾਬੰਦੀ ਲੱਗ ਚੁੱਕੀ ਹੈ ਤੇ ਸਸਤੇ ਗੈਸੋਲੀਨ ਵਾਸਤੇ ਕੋਈ ਧਿਰ ਨਹੀਂ ਆਉਣਾ ਚਾਹੇਗਾ। ਕੈਨੇਡੀਅਨਸ ਦੀ ਗਿਣਤੀ ਵਿੱਚ ਕਮੀ ਆਈ ਹੈ ਦਾ ਅਸਰ ਕਾਸਟਕੋ ਪਾਰਕਿੰਗ ਲਾਟ ਵਿੱਚ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਦੱਸ ਦਈਏ ਕਿ ਸੋਡਾਰਡ ਨੇ ਸਵਾਲ ਉਠਾਇਆ ਕਿ Trump ਹਕੂਮਤ ਸਿਰਫ ਦੋ ਮਹੀਨਿਆਂ ਦੀ ਇਹ ਹਾਲ ਹੈ ਤਾਂ ਅੱਗੇ ਕੀ ਹੋਵੇਗਾ। ਹਾਲਾਤ ਇਸੇ ਤਰ੍ਹਾਂ ਬਦਤਰ ਹੁੰਦੇ ਨਜ਼ਰ ਆ ਰਹੇ ਨੇ। Canada ਤੇ ਅਮਰੀਕਾ ਵਿੱਚ ਸੌ ਫੀਸਦੀ ਬਾਈਕਾਟ ਕਰ ਸਕਦਾ ਹੈ। ਬਾਰਡਰ ਤੇ ਬੱਤੀ ਡਿਊਟੀ ਫ੍ਰੀ ਦੁਕਾਨਾਂ ਚਲਾ ਰਹੇ ਐਸੋਸੀਏਸ਼ਨ ਕਾਰਜਕਾਰੀ ਡਾਇਰੈਕਟਰ ਬਾਰਬਰਾ ਬ੍ਰੈਕਟ ਦਾ ਕਹਿਣਾ ਹੈ ਕਿ ਵਿਕਰੀ ਵਿੱਚ ਕਮੀ ਦਰਜ ਕੀਤੀ ਗਈ ਹੈ ਅਤੇ ਹਾਲ ਹੀ ਤੋਂ ਇਸ ਤੋਂ ਪਤਾ ਲੱਗ ਰਿਹਾ ਹੈ ਕਿ ਲਾਂਘਾ ਘਟਣ ਕਰਕੇ ਅਮਰੀਕਾ ਦੇ ਵਿੱਚ ਤੇ ਬਾਰਡਰ ਦੇ ਉੱਪਰ ਇਹ ਦੁਕਾਨਾਂ ਬੰਦ ਹੋਣ ਦੀ ਨੌਬਤ ਤੇ ਨੇ। Trump ਦੀਆਂ ਵਪਾਰ ਨੀਤੀਆਂ ਕਾਰਨ ਸੈਰ ਸਪਾਟੇ ਦੇ ਸ਼ੌਕੀਨ ਕੈਨੇਡੀਅਨਸ ਵਾਸਤੇ ਵੀ ਅਮਰੀਕਾ ਬਹੁਤਾ ਖਿੱਚ ਪੈਦਾ ਨਹੀਂ ਕਰ ਪਾ ਰਿਹਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।